ਕੋਈ ਨਹੀਂ ਜੀ, ਖੜੇ ਆ ਤੁਹਾਡੇ ਨਾਲ।
ਸਾਰਾ ਪੰਜਾਬ ਤੁਹਾਡੇ ਨਾਲ ਆ, ਬਾਈ ਹੁਣੇ ਆਏ, ਸਾਰੇ ਤੁਹਾਡੇ ਨਾਲ ਆ, ਬੇਫਿਕਰ ਹੋ ਜਾਓ।
ਤੇ ਜਿਹੜੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਕਹਿੰਦੇ ਹਾਂ ਵੀ ਲੰਗਰ ਜਾਂ ਕੋਈ ਕੱਪੜਾ ਜਾਂ ਭਾਂਡਾ ਉਹ ਇਸ ਟਾਈਮ ਸਾਡੇ ਦਿਲ ਤੱਕ ਨਾ ਪਹੁੰਚਾਇਆ ਜਾਵੇ, ਸਾਨੂੰ ਮਾਲੀ ਸਹਾਇਤਾ ਕੀਤੀ ਜਾਵੇ ਜਿੰਨੀ ਵੀ ਹੋ ਸਕੇ।
ਹਾਂ, ਅਸੀਂ ਸਾਰੇ ਸਾਰੇ ਭਰਾ ਜਿੰਨੇ ਆਏ ਆ ਨਾਲ, ਅਸੀਂ ਤੁਹਾਡਾ ਪੰਜਾਹ ਤੋਂ ਸੌ ਕਿੱਲਾ ਬੀਜ ਕੇ ਦੇਵਾਂਗੇ।
ਹਾਂਜੀ ਭਾਜੀ।
ਸਾਰੇ ਬਾਈ ਉਹ ਸਮਾਨ ਪੁੱਛਦੇ, ਸਾਰੇ ਕਢਾ ਦੀ ਆਪਣੇ ਗੱਡੀ, ਬਸ ਸਾਰਾ ਭੇਜ ਦੇ ਮਨਦੀਪ, ਗੱਡੀ 'ਚ ਰਖਾ ਦੇ, ਬੋਰਡ 'ਚ ਹੀ ਰੱਖ ਦੇ।
ਹਾਂ, ਸਾਰਾ ਲੈ ਆਓ। ਹਾਂ, ਜਿੰਨਾ ਵੀ ਬੀਜ ਕੇ ਦੇਵਾਂਗੇ ਅਸੀਂ ਪੰਜਾਹ ਤੋਂ ਸੌ ਕਿੱਲਾ ਤੁਹਾਡਾ, ਠੀਕ ਆ?
ਠੀਕ ਹੈ ਵੀਰੇ।
ਠੀਕ ਹੈ ਜੀ, ਠੀਕ
ਅਸੀਂ ਬੀਜ ਲੈ ਕੇ ਆਵਾਂਗੇ, ਸਾਡੇ ਟਰੈਕਟਰ ਹੋਣਗੇ, ਸਾਰਾ ਕੁਝ ਸਾਡਾ ਹੋਊਗਾ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਬਸ ਤੁਸੀਂ ਕੁਰਸੀ ਲੈ ਕੇ ਬਹਿ ਜਾਓ, ਬੰਦੇ ਵੀ ਸਾਡੇ ਬੀਜਣਗੇ। ਹੋਰ
ਸੋ ਪੰਜਾਬ ਦੇ ਵਿੱਚ ਇਸ ਟਾਈਮ ਹਾਲਾਤ ਜਿਹੜੇ ਨੇ ਬਹੁਤ ਜ਼ਿਆਦਾ ਖਰਾਬ ਚੱਲ ਰਹੇ ਨੇ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਕਲਾਕਾਰ ਪਹੁੰਚ ਰਹੇ ਨੇ, ਬਹੁਤ ਸੰਸਥਾਵਾਂ ਲੱਗੀਆਂ ਹੋਈਆਂ ਨੇ ਤੇ ਹ- ਲੋਕ ਜਿਹੜੇ ਨੇ ਉਹਨਾਂ ਦੀ ਹੈਲਪ ਕਰਨ ਦੇ ਲਈ ਅੱਗੇ ਆ ਰਹੇ ਨੇ। ਲੇਕਿਨ G Khan ਦੀ ਇੱਕ ਵੀਡੀਓ ਸਾਹਮਣੇ ਆਈ ਹੈ। G Khan ਵੀ ਅ, ਜੋ ਨੇ ਫਾਜ਼ਿਲਕਾ ਪਹੁੰਚੇ ਨੇ ਅ, ਹੜ੍ਹ ਪੀੜਤਾਂ ਦੀ ਮਦਦ ਕਰਨ ਦੇ ਲਈ। G Khan ਵੀ ਉੱਥੇ ਜਾ ਕੇ ਸੁਣ ਕੇ ਆਏ ਨੇ ਲੋਕਾਂ ਦਾ ਹਾਲ, ਕਿਉਂਕਿ ਗਰਾਊਂਡ ਜ਼ੀਰੋ ਤੇ ਜਦੋਂ ਤੱਕ ਤੁਸੀਂ ਨਹੀਂ ਜਾਂਦੇ ਤੁਹਾਨੂੰ ਨਹੀਂ ਪਤਾ ਲੱਗਦਾ ਕਿ ਲੋਕ ਜੋ ਨੇ ਕਿੰਨੀਆਂ ਜ਼ਿਆਦਾ ਮੁਸ਼ੱਕਤਾਂ ਦਾ ਸਾਹਮਣਾ ਕਰ ਰਹੇ ਨੇ, ਪ੍ਰੋਬਲਮਸ ਦਾ ਸਾਹਮਣਾ ਕਰ ਰਹੇ ਨੇ। ਹਾਲਾਤ ਬਹੁਤ ਖਰਾਬ ਹੋ ਚੁੱਕੇ ਨੇ ਪੰਜਾਬ ਦੇ, ਪਾਣੀ ਨੇ ਤਹਿਸ ਨਹਿਸ ਕਰ ਦਿੱਤਾ ਹੈ ਪੰਜਾਬ ਨੂੰ। ਸੋ G Khan ਗਏ ਨੇ, ਕਿਸੇ ਪਰਿਵਾਰ ਦੇ ਵਿੱਚ ਖੜੇ ਹੋਏ ਉਹਨਾਂ ਦੀ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹਨਾਂ ਨੇ ਪੰਜਾਹ ਤੋਂ ਸੌ ਕਿੱਲੇ ਜਿਹੜੇ ਨੇ ਜ਼ਮੀਨ ਨੂੰ ਦੁਬਾਰਾ ਤੋਂ ਉਪਜਾਊ ਕਹਿ ਸਕਦੇ ਹਾਂ ਅਸੀਂ, ਜਾਂ ਫਿਰ ਉਹਨਾਂ ਦੇ ਬੀਜ ਬੀਜ ਕੇ ਉਸ ਫਸਲ ਨੂੰ ਦੁਬਾਰਾ ਤੋਂ ਖੜਾ ਕਰਨ ਦਾ ਦਾਅਵਾ ਕੀਤਾ ਹੈ ਕਿ ਪੰਜਾਹ ਤੋਂ ਸੌ ਕਿੱਲਿਆਂ ਦਾ ਜਾਇਜ਼ਾ ਲੈ ਰਹੇ ਨੇ ਉਹ।
ਤੇ ਉਹ ਸਾਨੂੰ ਬੜੀ ਪਰੇਸ਼ਾਨੀ ਹੈ, ਜਿਹੜੀ ਉਹਦੀ ਆਸ ਸੀ ਫਸਲ ਦੀ, ਉਹ ਸਾਰੀ ਹੁਣ ਜਿਹੜੀ ਹੈ ਕਿ ਪਾਣੀ ਫਿਰ ਗਿਆ।
ਪਾਣੀ ਫਿਰ ਗਿਆ ਜੀ, ਫਸਲਾਂ ਸਾਰੀਆਂ, ਬੋਰ ਬਹਿ ਗਿਆ, ਸਾਡੇ ਬੁਰੇ ਹਾਲਾਤ ਮਾੜੇ ਹੋ ਗਏ ਜੀ।
ਤੇ ਹੁਣ ਆਉਣ ਵਾਲੇ ਸਮੇਂ ਵਿੱਚ ਜਿਹੜਾ ਹੈ ਨਾ ਸਾਨੂੰ ਦਿੱਕਤਾਂ ਬਹੁਤ ਆਉਣੀਆਂ ਨੇ, ਲਗਭਗ ਇੱਕ ਸਾਲ ਤੱਕ ਅਸੀਂ ਉੱਪਰ ਨਹੀਂ ਉੱਠ ਸਕਦੇ।
ਕੋਈ ਨਹੀਂ ਜੀ, ਖੜੇ ਆ ਤੁਹਾਡੇ ਨਾਲ।
ਸਾਰਾ ਪੰਜਾਬ ਤੁਹਾਡੇ ਨਾਲ ਆ, ਬਾਈ ਹੁਣੇ ਆਏ, ਸਾਰੇ ਤੁਹਾਡੇ ਨਾਲ ਆ, ਬੇਫਿਕਰ ਹੋ ਜਾਓ।
ਤੇ ਜਿਹੜੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਕਹਿੰਦੇ ਹਾਂ ਵੀ ਲੰਗਰ ਜਾਂ ਕੋਈ ਕੱਪੜਾ ਜਾਂ ਭਾਂਡਾ ਉਹ ਇਸ ਟਾਈਮ ਸਾਡੇ ਦਿਲ ਤੱਕ ਨਾ ਪਹੁੰਚਾਇਆ ਜਾਵੇ, ਸਾਨੂੰ ਮਾਲੀ ਸਹਾਇਤਾ ਕੀਤੀ ਜਾਵੇ ਜਿੰਨੀ ਵੀ ਹੋ ਸਕੇ।
ਹਾਂ,
ਸਰਕਾਰਾਂ ਤੋਂ ਸਰਕਾਰਾਂ ਤੋਂ ਬਸ ਜਿਹੜਾ ਸਾਨੂੰ ਕੁਛ ਵੀ ਨਹੀਂ ਮਿਲਿਆ।
ਸਰਕਾਰਾਂ ਵੀ ਕਰ ਰਹੀਆਂ ਨੇ, ਜਿੰਨੇ ਵੀ ਲੋਕ ਹੈਗੀਆਂ ਨੇ ਕਰ ਰਹੀਆਂ ਨੇ, ਸਾਰੀਆਂ ਕਰ ਰਹੀਆਂ ਨੇ।
ਸਾਰੇ ਕਰ ਜਿੰਨੇ ਜੋਗੇ ਹੈਗੇ ਕਰ ਰਹੇ।
ਹਾਂਜੀ ਹਾਂਜੀ, ਵਿਧਾਇਕ ਵੀ ਕਰ ਰਹੇ ਨੇ ਜਿੰਨੇ ਵੀ ਹੈਗੇ ਨੇ।
ਦੇਖੋ, ਮੇਰੀ ਗੱਲ ਸੁਣੋ, ਜਿੰਨੇ ਵੀ ਤੁਹਾਡੀਆਂ ਜ਼ਮੀਨਾਂ ਗਈਆਂ,
ਹਾਂਜੀ
ਅਮਨਦੀਪ,
ਠੀਕ ਹੈ ਜੀ,
ਹਾਂਜੀ ਭਾਈ।
ਅਮਨਦੀਪ,
ਅਸੀਂ ਸਾਰੇ ਸਾਰੇ ਭਰਾ ਜਿੰਨੇ ਆਏ ਆ ਨਾਲ, ਅਸੀਂ ਤੁਹਾਡਾ ਪੰਜਾਹ ਤੋਂ ਸੌ ਕਿੱਲਾ ਬੀਜ ਕੇ ਦੇਵਾਂਗੇ।
ਹਾਂਜੀ ਭਾਜੀ।
ਸਾਰੇ ਬਾਈ ਉਹ ਸਮਾਨ ਪੁੱਛਦੇ, ਸਾਰੇ ਕਢਾ ਦੀ ਆਪਣੇ ਗੱਡੀ, ਬਸ ਸਾਰਾ ਭੇਜ ਦੇ ਮਨਦੀਪ, ਗੱਡੀ 'ਚ ਰਖਾ ਦੇ, ਬੋਰਡ 'ਚ ਹੀ ਰੱਖ ਦੇ।
ਹਾਂ, ਸਾਰਾ ਲੈ ਆਓ। ਹਾਂ, ਜਿੰਨਾ ਵੀ ਬੀਜ ਕੇ ਦੇਵਾਂਗੇ ਅਸੀਂ ਪੰਜਾਹ ਤੋਂ ਸੌ ਕਿੱਲਾ ਤੁਹਾਡਾ, ਠੀਕ ਆ?
ਠੀਕ ਹੈ ਵੀਰੇ।
ਠੀਕ ਹੈ ਜੀ, ਠੀਕ
ਅਸੀਂ ਬੀਜ ਲੈ ਕੇ ਆਵਾਂਗੇ, ਸਾਡੇ ਟਰੈਕਟਰ ਹੋਣਗੇ, ਸਾਰਾ ਕੁਝ ਸਾਡਾ ਹੋਊਗਾ।
ਠੀਕ ਹੈ ਵੀਰੇ। ਠੀਕ ਹੈ
ਬਸ
ਠੀਕ ਹੈ ਜੀ।
ਵੀਰੇ।
ਤੁਸੀਂ ਕੁਰਸੀ ਲੈ ਕੇ ਬਹਿ ਜਾਓ, ਬੰਦੇ ਵੀ ਸਾਡੇ ਬੀਜਣਗੇ। ਹੋਰ ਠੀਕ ਆ?
ਹੋਰ ਦੱਸੋ।
ਬੜੀ ਮਿਹਰ।
ਸੋ ਹਰ ਕਲਾਕਾਰ ਜਿਹੜਾ ਹੈ ਉਹ ਪਹੁੰਚ ਕੇ ਹੈਲਪ ਕਰ ਰਿਹਾ ਹੈ ਤੇ G Khan ਵੀ ਫਾਜ਼ਿਲਕਾ ਪਹੁੰਚੇ ਨੇ। ਇਸ ਤੋਂ ਇਲਾਵਾ ਅਗਰ ਗੱਲ ਕਰ ਲਈਏ ਡਿਸਟ੍ਰਿਕਟ ਗੁਰਦਾਸਪੁਰ ਦੀ ਜਾਂ ਡਿਸਟ੍ਰਿਕਟ ਅੰਮ੍ਰਿਤਸਰ ਦੀ, ਤਾਂ ਬਹੁਤ ਬੁਰੇ ਹਾਲਾਤ ਚੱਲ ਰਹੇ ਨੇ। ਉੱਥੇ ਵੀ ਲੋਕ ਜਿਹੜੇ ਘਰਾਂ ਤੋਂ ਬੇਘਰ ਹੋ ਗਏ ਨੇ, ਛੱਤਾਂ ਗਿਰ ਗਈਆਂ ਨੇ, ਜ਼ਮੀਨਾਂ ਧੱਸ ਗਈਆਂ ਨੇ ਅੰਦਰ, ਤੇ ਅ, ਲੋਕ ਤਰਸ ਰਹੇ ਨੇ ਕਿ ਕੋਈ ਹੁਣ ਸਾਡੀ ਛੱਤ ਤਾਂ ਪਵਾ ਦੇ, ਕੋਈ ਹੁਣ ਸਾਡੀ ਜ਼ਮੀਨ ਤਾਂ ਦੇਖ ਲੇ, ਕਿਉਂਕਿ ਖਾਣ ਨੂੰ ਕੁਛ ਨਹੀਂ ਬਚਿਆ, ਪੀਣ ਨੂੰ ਕੁਛ ਨਹੀਂ ਬਚਿਆ, ਰਹਿਣ ਸਹਿਣ ਨੂੰ ਕੁਛ ਨਹੀਂ ਬਚਿਆ, ਹਾਲਾਤ ਬਹੁਤ ਖਰਾਬ ਨੇ। ਸੋ ਤੁਸੀਂ ਵੀ ਪਲੀਜ਼ ਇੱਕ ਵਾਰੀ ਗਰਾਊਂਡ ਜ਼ੀਰੋ ਤੇ ਜਾ ਕੇ ਇੱਕ ਵਾਰ ਜ਼ਰੂਰ ਨਜ਼ਰ ਮਾਰੋ ਕਿ ਲੋਕ ਜੋ ਨੇ ਕਿੱਦਾਂ ਦੀਆਂ ਪ੍ਰੋਬਲਮਸ ਨੂੰ ਫੇਸ ਕਰ ਰਹੇ ਨੇ। ਜਾਨਵਰ ਮਰੇ ਹੋਏ ਲਾਗੋਂ ਘਰਾਂ ਤੋਂ ਨਿਕਲ ਰਹੇ ਨੇ, ਅ, ਸੱਪ ਵਿੱਚ ਮੰਡਰਾ ਰਹੇ ਨੇ, ਅ, ਜੋਕਾਂ ਚੰਬੜ ਰਹੀਆਂ ਨੇ, ਬਹੁਤ ਬੁਰੇ ਹਾਲ ਹੈ ਲੋਕਾਂ ਦੇ। ਸੋ ਤੁਸੀਂ ਵੀ ਜਾ ਕੇ ਪਲੀਜ਼ ਇੱਕ ਵਾਰ ਗਰਾਊਂਡ ਜ਼ੀਰੋ ਤੋਂ ਉਹਨਾਂ ਲੋਕਾਂ ਨੂੰ ਜ਼ਰੂਰ ਮਿਲੋ ਜਿਨ੍ਹਾਂ ਨੂੰ ਹੈਲਪ ਦੀ ਵਾਕਿਆ ਦੇ ਵਿੱਚ ਹੀ ਬਹੁਤ ਲੋੜ ਹੈ।
ਤੇ ਉਹ ਸਾਨੂੰ ਬੜੀ ਪਰੇਸ਼ਾਨੀ ਹੈ, ਜਿਹੜੀ ਉਹਦੀ ਆਸ ਸੀ ਫਸਲ ਦੀ, ਉਹ ਸਾਰੀ ਹੁਣ ਜਿਹੜੀ ਹੈ ਕਿ ਪਾਣੀ ਫਿਰ ਤੇ ਹੁਣ ਆਉਣ ਵਾਲੇ ਸਮੇਂ ਵਿੱਚ ਜਿਹੜਾ ਹੈ ਨਾ, ਸਾਨੂੰ ਦਿੱਕਤਾਂ ਬਹੁਤ ਆਉਣੀਆਂ ਨੇ।
ਪਾਣੀ ਫਿਰ ਗਿਆ ਜੀ, ਖਤਮ ਹੋ ਗਈ ਉਹ ਤਾਂ। ਬੋਰ ਬਹਿ ਗਿਆ, ਸਾਡੇ ਬੁਰੇ ਹਾਲਾਤ ਮਾੜੇ ਹੋ ਗਏ ਜੀ।
ਲਗਭਗ ਇੱਕ ਸਾਲ ਤੱਕ ਅਸੀਂ ਉੱਪਰ ਨਹੀਂ ਉੱਠ ਸਕਦੇ ਜੀ।
ਕੋਈ ਨਹੀਂ ਜੀ, ਖੜੇ ਆ ਤੁਹਾਡੇ ਨਾਲ।
ਸਾਰਾ ਪੰਜਾਬ ਤੁਹਾਡੇ ਨਾਲ ਆ, ਬਾਈ ਹੁਣੇ ਆਏ, ਸਾਰੇ ਤੁਹਾਡੇ ਨਾਲ ਆ, ਬੇਫਿਕਰ ਹੋ ਜਾਓ।
ਤੇ ਜਿਹੜੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਕਹਿੰਦੇ ਹਾਂ ਵੀ ਲੰਗਰ ਜਾਂ ਕੋਈ ਕੱਪੜਾ ਜਾਂ ਭਾਂਡਾ ਉਹ ਇਸ ਟਾਈਮ ਸਾਡੇ ਤੇ ਤੱਕ ਨਾ ਪਹੁੰਚਾਇਆ ਜਾਵੇ।
ਹਾਂ,
ਸਾਨੂੰ ਮਾਲੀ ਸਹਾਇਤਾ ਕੀਤੀ ਜਾਵੇ ਜਿੰਨੀ ਵੀ ਹੋ ਸਕੇ।
ਸਰਕਾਰਾਂ ਤੋਂ ਸਰਕਾਰਾਂ ਤੋਂ ਤਾਂ ਬਸ ਜਿਹੜਾ ਸਾਨੂੰ ਕੁਛ ਨਹੀਂ
ਸਰਕਾਰਾਂ ਵੀ ਕਰ
ਆੜਤੀਆਂ ਤੋਂ
ਮਿਲਿਆ।
ਰਹੀਆਂ ਨੇ, ਜਿੰਨੇ ਕੁ ਜੋਗੀਆਂ ਹੈਗੀਆਂ ਨੇ ਕਰ ਰਹੀਆਂ ਨੇ, ਸਾਰੀਆਂ ਕਰ ਰਹੀਆਂ ਨੇ।
ਕਰਜ਼ੇ ਹੈਗੇ ਉਹਨਾਂ ਉਹ ਵੀ ਵਿਆਜ ਤੇ ਵਿਆਜ ਲੱਗਣਗੇ ਸਾਨੂੰ ਰੁਪਏ।
ਹਾਂਜੀ ਹਾਂਜੀ, ਵਿਧਾਇਕ ਵੀ ਕਰ ਰਹੇ ਨੇ ਜਿੰਨੇ ਵੀ ਹੈਗੇ ਨੇ।
ਦੇਖੋ, ਮੇਰੀ ਗੱਲ ਸੁਣੋ, ਜਿੰਨੇ ਵੀ ਤੁਹਾਡੀਆਂ ਜ਼ਮੀਨਾਂ ਗਈਆਂ,
ਹਾਂ ਮਨਦੀਪ, ਹਾਂ ਮਨਦੀਪ,
ਹਾਂਜੀ ਹਾਂਜੀ ਭਾਈ।
ਠੀਕ ਹੈ ਜੀ, ਅਸੀਂ ਸਾਰੇ ਸਾਰੇ ਭਰਾ ਜਿੰਨੇ ਆਏ ਆ ਨਾਲ,
ਹਾਂ ਮਨਦੀਪ,
ਹਾਂਜੀ ਭਾਜੀ।
ਅਸੀਂ ਤੁਹਾਡਾ ਪੰਜਾਹ ਤੋਂ ਸੌ ਕਿੱਲਾ ਬੀਜ ਕੇ ਦੇਵਾਂਗੇ।
ਸਾਰੇ ਬਾਈ ਉਹ ਸਮਾਨ ਪੁੱਛਦੇ, ਸਾਰੇ ਕਢਾ ਦੀ ਆਪਣੇ ਗੱਡੀ, ਬਸ ਸਾਰਾ ਭੇਜ ਦੇ ਮਨਦੀਪ, ਗੱਡੀ 'ਚ ਰਖਾ ਦੇ, ਬੋਰਡ 'ਚ ਹੀ ਰੱਖ ਦੇ।
ਹਾਂ, ਸਾਰਾ ਲੈ ਆਓ ਸਰ, ਜਿੰਨਾ ਵੀ ਬੀਜ ਕੇ ਦੇਵਾਂਗੇ ਅਸੀਂ ਪੰਜਾਹ ਤੋਂ ਸੌ ਕਿੱਲਾ ਤੁਹਾਡਾ, ਠੀਕ ਆ?
ਠੀਕ ਹੈ ਵੀਰੇ।
ਠੀਕ ਹੈ ਜੀ, ਠੀਕ
ਅਸੀਂ ਬੀਜ ਲੈ ਕੇ ਆਵਾਂਗੇ, ਸਾਡੇ ਟਰੈਕਟਰ ਹੋਣਗੇ, ਸਾਰਾ ਕੁਝ ਸਾਡਾ ਹੋਊਗਾ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਠੀਕ ਹੈ।
ਬਸ ਤੁਸੀਂ ਕੁਰਸੀ ਲੈ ਕੇ ਬਹਿ ਜਾਓ, ਬੰਦੇ ਵੀ ਸਾਡੇ ਬੀਜਣਗੇ ਹੋਰ।
ਹੋਰ ਦੱਸੋ।
ਬੜੀ ਮੈਂ।
ਠੀਕ ਹੈ। ਸੋਹਣਿਆ।